ਸ਼ਲੋਕ ਮਹੱਲਾ ਚੌਥਾ। ਹਮਰੇ ਹਰ ਜਗ ਜੀਵਨਾ,
ਹੇ ਹਰੀ, ਸਾਡੇ ਜਗਤ ਕੇ ਜੀਵਨ ਚੇਤਨ ਸਰੂਪ,
ਹਰ ਜਪਿਓ ਹਰ ਗੁਰ ਮੰਤ,
ਜਿਨ੍ਹਾਂ ਨੇ ਹਰ ਹਰ ਤੇਰੇ ਨਾਮ ਨੂੰ ਗੁਰੂ ਦੇ ਮੰਤਰ ਦੁਆਰਾ ਜਪਿਆ ਹੈ।
ਹਰ ਅਗਮ ਅਗੋਚਰ ਅਗਮ ਹਰ,
ਹੇ ਹਰੀ, ਤੂੰ ਅਗਮ ਹੈ ਸ਼ਾਸਤਰਾਂ ਕਰਕੇ, ਅਗੋਚਰ ਇੰਦਰੀਆਂ ਦੇ ਵੀ ਵਿਸ਼ੇ ਹੈ, ਅਗਮ ਮਨ ਦੇ ਸੰਕਲਪ ਵਿਕਲਪ ਤੋਂ ਵੀ ਅਗੰਮ ਹੈ।
ਹਰ ਮਿਲਿਆ ਆਏ ਅਚਿੰਤ,
ਉਹਨਾਂ ਨੂੰ ਅਚਨਚੇਤ ਅਕਸ ਮਾਤਰ ਆ ਕੇ ਮਿਲ ਗਏ ਹੋ ਸੱਚੇ ਪਾਤਸ਼ਾਹ, ਜੋ ਆਪਦਾ ਖੋਜ ਨਹੀਂ ਜਾਣੀ ਜਾ ਸਕਦੀ ਕਿਸੇ ਪ੍ਰਕਾਰ ਵੀ।
ਹਰ ਆਪੇ ਘਟ ਘਟ ਵਰਤਦਾ,
ਆਪ ਹੀ ਹੇ ਕਰਤਾਰ ਚਾਰ ਖਾਣੀਆਂ ਦੇ ਘਟਾਂ ਘਟਾਂ 'ਚ ਵਰਤ ਰਿਹਾ ਹੈ।
ਹਰ ਆਪੇ ਆਪ ਬੇਅੰਤ,
ਆਪੇ ਆਪ ਹਰੀ ਨਿਰਗੁਣ ਸਰੂਪ ਹੋਣੇ ਕਰਕੇ ਅੰਤ ਨਹੀਂ ਪਾਇਆ ਜਾ ਸਕਦਾ, ਬੇਅੰਤ ਹੈ ਤੂੰ।
ਹਰ ਆਪੇ ਸਭ ਰਸ ਭੋਗਦਾ,
ਆਪ ਹੀ ਹਰੀ ਸਾਰਿਆਂ ਰਸਾਂ ਦੇ ਵਿੱਚ ਸਾਰੇ ਰਸ ਰੂਪ ਵੀ ਤੂੰ ਆਪ ਹੈ, ਸਾਰੇ ਰਸ ਨੂੰ ਭੋਗਣ ਵਾਲਾ ਵੀ ਤੂੰ ਆਪ ਹੈ, ਸਾਰਿਆਂ ਦੇ ਰਸ ਰੂਪ ਬ੍ਰਹਮ ਸਾਰਿਆਂ ਦੇ ਭਾਵਨਾ ਨਾਲ ਅਰਪੇ ਹੋਏ ਪਦਾਰਥਾਂ ਨੂੰ ਗ੍ਰਹਿਣ ਕਰਦਾ ਹੈ।
ਹਰ ਆਪੇ ਕਵਲਾ ਕੰਤ,
ਆਪ ਹੀ ਮਹਾਰਾਜ ਲక్ష్ਮੀ ਦਾ ਪਤੀ ਰੂਪ ਹੈ, ਮਾਇਆ ਸਬਲ ਹੈ, ਆਪ ਹੀ ਕਵਲਾ ਭਗਤੀ ਦਾ ਕੰਤ ਭਗਵੰਤ ਹੈ।
ਹਰ ਆਪੇ ਭਿਖਿਆ ਪਾਇਦਾ,
ਆਪ ਹੀ ਹਰੀ ਨਾਮ ਦੀ ਭਿੱਖਿਆ ਪਾਉਣਾ ਹੈ।
ਸਭ ਸਿਸ਼ਟ ਉਪਾਈ ਜੀ ਅਜੰਤ,
ਜਿੰਨੀ ਸਾਰੀ ਸ੍ਰਿਸ਼ਟ ਪੈਦਾ ਕੀਤੀ ਹੈ, ਜੀਵ ਵੱਡੇ ਤੇ ਜੰਤ ਛੋਟੇ ਵੱਡੇ, ਸੂਖਮ ਸਥੂਲ।
ਹਰ ਦੇਉ ਦਾਨ ਦਇਆਲ ਪ੍ਰਭ,
ਹੇ ਹਰੀ, ਇਸੇ ਪ੍ਰਕਾਰ ਆਪਦੇ ਭਗਤਾਂ ਨੂੰ ਅਗਲੇ ਸਮੇਂ 'ਚ ਵੀ ਦਾਨ ਦੇਵੋਗੇ ਆਪ, ਦਇਆ ਦੇ ਘਰ ਹੋ।
ਹਰ ਮੰਗ ਹੈ ਹਰ ਜਨ ਸੰਤ,
ਹੇ ਹਰ ਹਰ, ਤੇਰੇ ਸੰਤ ਜਨ ਮੰਗਦੇ ਹਨ ਆਪਦੇ ਪਾਸੋਂ, ਆਪ ਬਖਸ਼ਿਸ਼ ਕਰੋ।
ਜਨ ਨਾਨਕ ਕੇ ਪ੍ਰਭ ਆਏ ਮਿਲ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਪ੍ਰਭੂ, ਸਾਡੇ ਤੁਸੀਂ ਆ ਕੇ ਪ੍ਰਾਪਤ ਹੋਵੋ, ਮਿਲੋ ਸਾਨੂੰ।
ਹਮ ਹਮ ਗਾਵ ਹੈ ਹਰ ਗੁਣ ਸ਼ੰਤ।
ਇਹ Kirtan 'ਚ ਪਾ ਪਾ ਕੇ ਗਾਈਏ, ਰਾਗਾਂ 'ਚ ਪਾ ਕੇ ਗਾਈਏ, ਆਪਦੇ ਗੁਣਾਂ ਨੂੰ ਜਸ ਨੂੰ ਉਚਾਰਨਾ ਚਾਹੁੰਦੇ ਹਾਂ ਅਸੀਂ ਬਾਣੀ 'ਚ।
ਮਹੱਲਾ ਚੌਥਾ। ਹਰ ਪ੍ਰਭ ਸੱਜਣ ਨਾਮ ਹਰ,
ਹੇ ਭਾਈ, ਹਰ ਹਰ ਪ੍ਰਭੂ ਸੱਜਣ ਦਾ ਜੋ ਨਾਮ ਹੈ,
ਮੈਂ ਮਨ ਤਨ ਨਾਮ ਸਰੀਰ,
ਸਾਡੇ ਮਨ 'ਚ ਵੀ ਤਨ ਵਿੱਚ ਵੀ ਪਰਮੇਸ਼ਰ ਦਾ ਨਾਮ ਹੈ। ਸਾਡੇ ਮਨ ਦੇ ਤਨ ਸਾਥ ਤੇ ਸਰੀਰ ਦੇ ਸਾਥ ਵੀ ਪਰਮੇਸ਼ਰ ਦਾ ਨਾਮ ਹੈ। ਸਾਡੇ ਮਨ 'ਚ, ਸੂਖਮ ਸਰੀਰ ਵਿੱਚ, ਤਨ ਕਾਰਨ ਦੇ 'ਚ ਵੀ, ਸਰੀਰ ਸਥੂਲ ਸਰੀਰ 'ਚ ਵੀ ਪਰਮੇਸ਼ਰ ਦਾ ਨਾਮ ਹੀ ਹੈ। ਮਨ ਤਨ ਨਿਰੰਤਰ ਹੀ ਸਾਡੇ ਸਰੀਰ 'ਚ ਨਾਮ ਦਾ ਨਿਵਾਸ ਹੈ। ਗੁਰਮੁਖ ਰੋਮ ਰੋਮ ਹਰ ਧਿਆਵੈ।
ਸਭ ਆਸਾ ਗੁਰਮੁਖ ਪੂਰੀਆ,
ਸਾਰੀਆਂ ਆਸਾਂ ਗੁਰਮੁਖਾਂ ਦੀਆਂ ਸੰਗਤਾਂ ਕਰਕੇ, ਗੁਰਮੁਖ ਗੁਰੂ ਸਾਹਿਬ ਮੁਖੀ ਦੀ ਸੰਗਤ ਕਰਕੇ ਪੂਰੀਆਂ ਹੋਈਆਂ ਹਨ।
ਜਨ ਨਾਨਕ ਸੁਣ ਹਰ ਧੀਰ।
ਮਹਾਰਾਜ ਸਾਹਿਬ ਦਾ ਕਹਿੰਦੇ ਨਾਮ ਸੁਣ ਕੇ ਸਤਿਗੁਰੂ ਜੀ ਧੀਰਜ ਨੂੰ ਪਕੜ ਲਈ ਹੈ, ਹੁਣ ਮਨ ਡੋਲਦਾ ਨਹੀਂ ਹੈ ਕਿਤੇ।
ਪੌੜੀ। ਹਰ ਊਤਮ ਹਰਿਆ ਨਾਮ ਹੈ।
ਹੇ ਭਾਈ, ਹਰਿਆ ਹਰੀ ਦਾ, ਜਿਨ ਸਾਰਾ ਹਰਿਆ ਕੀਆ ਸੰਸਾਰੋ, ਉਸ ਬ੍ਰਹਮ ਚੇਤਨ ਦਾ ਉੱਤਮ ਤੋਂ ਉੱਤਮ ਨਾਮ ਹੈ।
ਹਰ ਪੁਰਖ ਨਿਰੰਜਨ ਮੌਲਾ।
ਉਹ ਹਰੀ ਪੂਰਨ ਹੈ, ਨਿਰੰਜਨ ਮਾਇਆ ਕਾਲ ਤੋਂ ਰਹਿਤ ਹੈ, ਮੌਲਾ ਪ੍ਰਫੁੱਲਤ ਰੂਪ ਹੈ, ਸਾਰਿਆਂ 'ਚ ਮੌਲਾ ਮਿਲਿਆ ਹੋਇਆ ਹੈ, ਮਸਤ ਹੈ।
ਜੋ ਜਪਦੇ ਹਰ ਹਰ ਦਿਨਸ ਰਾਤ।
ਜਿਹੜੇ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਰਾਤ ਨੇ ਜਪਦੇ ਹਨ,
ਤਿਨ ਸੇਵੇ ਚਰਨ ਨਿਤ ਕੌਲਾ।
ਉਹਨਾਂ ਦੇ ਚਰਨਾਂ ਨੂੰ ਜਾਂ ਪ੍ਰਤੀ ਕਬਲਾ ਲక్ష్ਮੀ ਸੇਵਨ ਕਰਦੀ ਹੈ ਕਿ ਮੈਂ ਵੀ ਮਹਾਰਾਜ ਦਰਜ ਪ੍ਰਵਾਨ ਹੋ ਜਾਵਾਂ।
ਨਿਤ ਸਾਰ ਸੰਭਾਲੇ ਸਭ ਜੀਅ ਜੰਤ।
ਇਹ ਸਾਰੇ ਜੀ ਜੰਤ ਜਿਨ੍ਹਾਂ ਨੂੰ ਭਲੀ ਪ੍ਰਕਾਰ ਮਹਾਰਾਜ ਸਾਹਿਬ ਸੰਭਾਲਦਾ ਹੈ, ਛੋਟਿਆਂ ਵੱਡਿਆਂ ਸੂਖਮ ਸਥੂਲ ਜੀਆਂ ਰੂਪੀ ਬਾਜਿਆਂ ਨੂੰ,
ਹਰ ਵਸੈ ਨਿਕਟ ਸਭ ਜੌਲਾ।
ਸਾਰਿਆਂ ਦੇ ਨੇੜੇ ਪਰਮੇਸ਼ਰ ਵਸਦਾ ਹੈ, ਪਰ ਸਾਰਿਆਂ ਦੇ ਪਾਪ ਪੁੰਨ ਤੋਂ ਜੌਲਾ ਅਲੱਗਾ ਹੈ, ਸੁਤੰਤਰ ਹੈ, ਜੁਦਾ ਰਹਿੰਦਾ। ਪਾਪ ਪੁੰਨ ਕਾ ਉਸ ਲੇਪ ਨਾ ਲਾਗੈ, ਘਟ ਘਟ ਅੰਤਰ ਸਦ ਹੀ ਜਾਗੈ। ਰਹਿੰਦਾ ਸਾਰਿਆਂ ਤੋਂ ਜੌਲਾ ਹੈ, ਜੁਦਾ ਰਹਿੰਦਾ ਹੈ, ਕੋਈ ਜੰਮਣ ਮਰਨ ਤੋਂ ਰਹਿਤ ਹੈ, ਹਰਖ ਸੋਗ ਤੋਂ ਰਹਿਤ ਹੈ, ਪਾਪ ਪੁੰਨ ਤੋਂ ਰਹਿਤ ਹੈ, ਮਿੱਤਰ ਸੱਤਰ ਪੁਣੇ ਤੋਂ ਰਹਿਤ ਹੈ। ਇਉਂ ਜੁਦਾ ਲਹਿਦਾ ਵੀ ਰਹਿੰਦਾ, ਸਾਰਿਆਂ 'ਚ ਮਿਲਿਆ ਵੀ ਹੈ।
ਸੋ ਬੂਝੈ ਜਿਸ ਆਪ ਬੁਝਾਏ ਸੀ।
ਉਹ ਇਸ ਗੱਲ ਨੂੰ ਸਮਝੇਗਾ ਜਿਹਨੂੰ ਮਹਾਰਾਜ ਸਾਹਿਬ ਸਮਝਾਉਂਦੇ ਸੀ, ਸਮਝਾਉਂਦੇ ਆ, ਸਮਝਾਉਣਗੇ।
ਜਿਸ ਸਤਿਗੁਰ ਪੁਰਖ ਪ੍ਰਭ ਸੌਲਾ।
ਜਿਨ੍ਹਾਂ ਨੂੰ ਸਤਿਗੁਰੂ ਪੂਰਨ ਹੈ, ਪ੍ਰਭੂ ਸੱਚੇ ਪਾਤਸ਼ਾਹ ਸੌਲੇ ਸਹਿਤ ਲਾਹੇ ਦੇ ਪ੍ਰਾਪਤ ਹੋਏ ਹੈ, ਸਫਲੇ ਸਤਿਗੁਰੂ ਜੀ ਪ੍ਰਾਪਤ ਹੋਏ ਹੈ ਅਤੇ ਸੌਲਾ ਜਿਨ੍ਹਾਂ ਦੇ ਤਾਈਂ ਸਾਧ ਸੰਗਤ ਜੀ ਅਨੁਕੂਲ ਸਤਿਗੁਰੂ ਮਿਲੇ ਹੈ, ਚਿੱਤ ਨੂੰ ਅਨੁਕੂਲ ਬਣਾਉਣ ਵਾਲੇ ਪਰਮੇਸ਼ਰ ਦੇ, ਉਹ ਪੁਰਖ ਪ੍ਰਭੂ ਨੂੰ ਸਮਝੇਗਾ। ਸੌਲਾ ਸਵਲੇ ਰੰਗਾਂ ਨੂੰ ਧਾਰਨ ਵਾਲਾ, ਸ਼ਾਮ ਸੁੰਦਰ ਤਜ ਨੂੰ ਨੀਂਦ ਕਿਉਂ ਆਈ, ਮਹਾਮੋਹਨੀ ਦੂਤਾਂ ਲਾਈ, ਇਉਂ ਸ਼ਾਮ ਸੁੰਦਰ ਸਰੂਪ ਨੂੰ ਧਾਰਨ ਵਾਲਾ, ਸਾਵਲ ਸੁੰਦਰ ਰੂਪ ਬਣਾਵੇ, ਬੇਣ ਸੁੰਦ ਸਭ ਮੋਹੇਗਾ, ਇਉਂ ਸੌਲੇ ਰੂਪਾਂ ਨੂੰ ਧਾਰਨ ਵਾਲਾ, ਸੌਲਾ ਮਾਇਆ ਸਵਲ ਰੂਪ ਧਾਰਨ ਵਾਲਾ, ਸੌਲਾ ਸਵੱਲਾ ਹੀ ਸਸਤਾ ਹੀ ਉਹਨਾਂ ਨੂੰ ਪ੍ਰਾਪਤ ਹੋਵੇਗਾ, ਉਹ ਸਫਲਾ ਹੋ ਜਾਏਗਾ ਜਿਨ੍ਹਾਂ ਨੂੰ ਸਤਿਗੁਰੂ ਪੁਰਖ ਮਿਲ ਜਾਣਗੇ ਸਮਰੱਥ।
ਸਭ ਗਾਵੋ ਗੁਣ ਗੋਬਿੰਦ ਹਰੇ, ਗੋਬਿੰਦ ਹਰੇ,
ਸਾਰੇ ਸਾਰੇ ਭਾਈ ਗੋਬਿੰਦ ਦੇ ਗੁਣਾਂ ਨੂੰ ਮਨ ਕਰਕੇ ਗਾਉਣਾ ਕਰੋ, ਬਾਣੀ ਕਰਕੇ ਹਰੀ ਗੋਬਿੰਦ ਦੇ ਗੁਣਾਂ ਨੂੰ ਗਾਉਣਾ ਕਰੋ।
ਗੋਬਿੰਦ ਹਰੇ।
ਗੋਬਿੰਦ ਹਰੇ ਰੋਮ ਰੋਮ ਕਰਕੇ ਹਰੇ ਗੋਬਿੰਦ ਨੂੰ ਉਚਾਰਨਾ ਕਰੋ।
ਗੁਣ ਗਾਵਤ ਗੁਣੀ ਸਮੌਲਾ।
ਇਉਂ ਜੇ ਤੁਸੀਂ ਗੁਣਾਂ ਨੂੰ ਗਾਓਗੇ ਤੇ ਗੁਣੀ ਪਰਮੇਸ਼ਰ ਸਮੌਲਾ ਸਮਾ ਜਾਓਗੇ, ਮਿਲ ਜਾਓਗੇ, ਅਭੇਦ ਹੋ ਜਾਓਗੇ, ਜੰਮਣ ਮਰਨ ਤੋਂ ਰਹਿਤ ਹੋ ਜਾਓਗੇ।
ਸੋ ਬੂਝੈ ਜਿਸ ਆਪ ਬੁਝਾਇਸੀ, ਜਿਸ ਸਤਿਗੁਰ ਪੁਰਖ ਪ੍ਰਭ ਸੌਲਾ। ਸਭ ਗਾਵੋ ਗੁਣ ਗੋਬਿੰਦ ਹਰੇ, ਗੋਬਿੰਦ ਹਰੇ, ਗੋਬਿੰਦ ਹਰੇ, ਗੁਣ ਗਾਵਤ ਗੁਣੀ ਸਮੌਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਚੌਥਾ। ਸੁਤਿਆਂ ਹਰ ਪ੍ਰਭ ਚੇਤ ਮਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਜੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਯਾਮੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਕਾਹਨੇ ਦੀ ਵਾਰ ਉਚਾਰਨ ਕਰਦੇ ਹਨ। ਛੇ ਸ਼ਲੋਕ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਸੰਗਤਾਂ ਦੇ ਤਾਈਂ ਬਖਸ਼ਿਸ਼ ਕੀਤੀ ਹੈ। ਹੁਣ ਸੱਤਵਾਂ ਸ਼ਲੋਕ ਹਜ਼ੂਰ ਆਰੰਭ ਕਰਦੇ ਹੋਏ ਪਰਮ ਪ੍ਰੇਮ ਦੇ ਵਿੱਚ ਸਿੱਖਾਂ ਨੂੰ ਰੰਗਣ ਵਾਸਤੇ ਅਭਿਆਸ ਰੂਪ ਬਾਣੀ ਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ।
ਸ਼ਲੋਕ ਮਹੱਲਾ ਚੌਥਾ। ਸੁਤਿਆਂ ਹਰ ਪ੍ਰਭ ਚੇਤ ਮਨ।
ਤੇ ਭਾਈ ਜਦੋਂ ਸੌਣ ਲੱਗੀਏ ਉਦੋਂ ਵੀ ਇਹ ਪਿਆਰੇ ਮਨ ਦੇ ਨਾਲ ਹਰੀ ਪ੍ਰਭੂ ਨੂੰ ਚੇਤੇ ਕਰੀਏ। ਸੌਣ ਲੱਗਿਆ ਵੀ ਵਿਸਾਰਨਾ ਨਹੀਂ ਚਾਹੀਦਾ ਉਸ ਪਰਮੇਸ਼ਰ ਦੇ ਤਾਈਂ।
ਹਰ ਸਹਿਜ ਸਮਾਧ ਸਮਾਈ।
ਅਤੇ ਜਦੋਂ ਜਾਗੀਏ ਉਦੋਂ ਵੀ ਸੁਤੇ ਮਹਾਰਾਜ ਦੇ ਵਿੱਚ ਸਮਾਧੀ ਲਾ ਕੇ ਲੀਨ ਹੋਏ ਰਹੀਏ, ਕਦੇ ਵੀ ਮਹਾਰਾਜ ਨੂੰ ਵਿਸਾਰਨਾ ਨਾ ਕਰੀਏ, ਹਰ ਵਕਤ ਗਰੀਬ ਨਿਵਾਜ ਜੁੜੇ ਰਹਿਣਾ ਕਰੀਏ।
ਜਨ ਨਾਨਕ ਹਰ ਹਰ ਚਾਉ ਮਨ।
ਇਸ ਪ੍ਰਕਾਰ ਸੁਪਨ ਅਵਸਥਾ 'ਚ ਵੀ ਹਰ ਹਰ ਪਰਮੇਸ਼ਰ ਦੀ ਪ੍ਰਾਪਤੀ ਦਾ ਜਿਨ੍ਹਾਂ ਦੇ ਮਨ 'ਚ ਗੁਰੂ ਸਾਹਿਬ ਜੀ ਕਹਿੰਦੇ ਚਾਅ ਹੈ,
ਗੁਰ ਤੁਠਾ ਮੇਲੇ ਮਾਇ।
ਉਹਨਾਂ ਨੂੰ ਇਹ ਮਾਇ ਉੱਤਮ ਅਧਿਕਾਰੀ ਸਖੀਓ ਸੰਤੋ ਸਤਿਗੁਰੂ ਜੀ ਪ੍ਰਸੰਨ ਹੋ ਕੇ ਮੇਲ ਲੈਂਦੇ ਹਨ। ਇਸੇ ਪ੍ਰਕਾਰ
ਸੁਤਿਆਂ ਹਰ ਪ੍ਰਭ ਚੇਤ ਮਨ।
ਹੇ ਜੀਵ ਅਵਿਦਿਆ ਦੀ ਨੀਂਦ ਵਿੱਚ ਸੁੱਤਾ ਪਿਆ ਹੈ, ਹਰੀ ਪ੍ਰਭੂ ਅਕਾਲ ਪੁਰਖ ਨੂੰ ਮਨ ਦੇ ਨਾਲ ਚੇਤੇ ਕਰ, ਤੇਰੀ ਅਵਿਦਿਆ ਦੀ ਨੀਂਦ ਚੱਕੀ ਜਾਵੇ, ਗਿਆਨ ਅਵਸਥਾ ਦੀ ਜਾਗਰਤ ਅਵਸਥਾ ਤੈਨੂੰ ਪ੍ਰਾਪਤ ਹੋ ਜਾਵੇ।
ਹਰ ਸਹਿਜ ਸਮਾਧ ਸਮਾਈ।
ਫਿਰ ਭਾਈ ਹਰੀ ਜੋ ਸਹਿਜ ਸਰੂਪ ਹੈ, ਸ਼ਾਂਤ ਸਰੂਪ ਹੈ, ਉਹਦੇ ਚ ਬਿਰਤੀ ਨੂੰ ਸਮਾਧ ਲੀਨ ਕਰਕੇ ਧੀ ਬੁੱਧੀ ਦੇ ਤਾਈਂ ਉਸ ਵਿੱਚ ਸਮਾਉਣਾ ਕਰ, ਮਸਤ ਹੋ ਅਭੇਦ ਹੋ ਜਾ।
ਜਨ ਨਾਨਕ ਹਰ ਹਰ ਚਾਉ ਮਨ।
ਸਤਿਗੁਰੂ ਜੀ ਕਹਿੰਦੇ ਹੋਏ ਭਾਈ ਜਦੋਂ ਜਨਾਂ ਦੀ ਸੰਗਤ ਕਰਕੇ ਹਰ ਹਰ ਪਰਮੇਸ਼ਰ ਦੇ ਨਾਮ ਦਾ ਚਾਅ ਹੋਵੇਗਾ,
ਗੁਰ ਤੁਠਾ ਮੇਲੇ ਮਾਇ।
ਉਸ ਵੇਲੇ ਇਹ ਸੰਤ ਮਹਾਤਮਾ ਸਖੀਓ ਸਤਿਗੁਰੂ ਜੀ ਪ੍ਰਸੰਨ ਹੋ ਕੇ ਇੰਨਾ ਪਿਆਰ ਵੇਖ ਕੇ ਵਾਹਿਗੁਰੂ ਨਾਲ ਮੇਲ ਦੇਣਗੇ।
ਮਹੱਲਾ ਚੌਥਾ। ਹਰ ਇੱਕ ਸਸੇਤੀ ਪਿਰਹੜੀ,
ਇੱਕ ਅਕਾਲ ਪੁਰਖ ਦੇ ਨਾਲ ਮਹਾਰਾਜ ਦੇ ਪਿਆਰਿਆਂ ਦੀ ਪਿਰਹੜੀ ਪ੍ਰੀਤੀ ਹੈ
ਹਰ ਇੱਕੋ ਮੇਰਾ ਚਿੱਤ।
ਅਤੇ ਉਹਨਾਂ ਦੀ ਭਾਵਨਾ ਇਸੇ ਤਰ੍ਹਾਂ ਹੈ, ਸਰੀਰ ਕਰਕੇ ਵੀ ਇੱਕ ਨਾਲ ਪ੍ਰੀਤ ਹੈ ਤੇ ਚਿੱਤ ਵਿੱਚ ਵੀ ਇੱਕੋ ਹੀ ਪਰਮੇਸ਼ਰ ਉਹਨਾਂ ਦੇ ਵਸਿਆ ਹੋਇਆ ਕਹਿੰਦੇ ਹਨ।
ਜਨ ਨਾਨਕ ਇੱਕ ਆਧਾਰ ਹਰ,
ਇੱਕੇ ਦਾ ਆਸਰਾ ਹੈ ਸਾਡੀ ਬਾਣੀ ਵਿੱਚ, ਇੱਕੇ ਦਾ ਆਸਰਾ ਹੈ ਬੁੱਧੀ ਦੇ ਅੰਦਰ ਸਾਡੇ।
ਪ੍ਰਭ ਇਕਸ ਤੇ ਗਤ ਪਤ।
ਇੱਕ ਵਾਹਿਗੁਰੂ ਕਰਕੇ ਹੀ ਭਾਈ ਪਦ ਪ੍ਰਤਿਸ਼ਠਾ ਦੀ ਪ੍ਰਾਪਤੀ ਹੋਣੀ ਹੈ, ਇੱਕ ਪ੍ਰਭੂ ਕਰਕੇ ਗਤ ਮੁਕਤ ਪ੍ਰਾਪਤ ਹੋਣੀ ਹੈ, ਪਤ ਇੱਜ਼ਤ ਅਬਰੋ ਨਿਰਵਿਕਾਰ ਜੀਵਨ ਜਿਹੜਾ ਰੱਖਣਾ ਹੈ ਪ੍ਰਾਪਤ ਹੋਣੀ ਹੈ।
ਪੌੜੀ। ਪੰਚੇ ਸ਼ਬਦ ਵਜੇ ਮਤ ਗੁਰਮਤ,
ਜਦੋਂ ਸਾਧ ਸੰਗਤ ਜੀ ਗੁਰਮਤਿ ਅੰਦਰ ਪ੍ਰਾਪਤ ਹੋਈ, ਉਸ ਵਕਤ ਪੰਜੇ ਸ਼ਬਦ ਜੋਗਾ ਅਭਿਆਸੀਆਂ ਵਾਲੇ ਵੀ ਤਤੰਤੀ ਬਿਦ ਚਰਮ ਕਾ ਘਨ ਕਾਸੀ ਕਾ ਜਾਨ, ਨਾਦ ਸ਼ਬਦ ਘਟ ਕੋ ਕਹਤ ਸਵਾਸ ਸੁਖਰ ਪਹਿਚਾਨ। ਇਹ ਪੰਜੇ ਵੀ ਤਾਰਾਂ ਦੇ ਬਿਤ ਚਰਮ ਆਦਿਕਾਂ ਦੇ ਅਤੇ ਇਸੇ ਪ੍ਰਕਾਰ ਇਹ ਪੰਜ ਬਾਜੇ ਵੱਜਿਆ ਇਹ ਦਸਵੇਂ ਦਵਾਰ ਵਿੱਚ ਵੀ। ਤੇ ਪੜੋ,
ਪੰਚੇ ਸ਼ਬਦ ਵਜੇ ਮਤ ਗੁਰਮਤ।
ਜਦੋਂ ਮਤੀ ਦੇ ਅੰਦਰ ਗੁਰਾਂ ਦੀ ਸਿੱਖਿਆ ਨੂੰ ਧਾਰਨ ਕੀਤਾ, ਉਦੋਂ ਪੰਜੇ ਸਤ ਸੰਤੋਖ ਦਿਆ ਧਰਮ ਵਿਚਾਰ, ਇਹ ਬਾਜੇ ਸਤ ਸੰਤੋਖ ਵਜੈ ਬਾਜੇ ਅਨਹਦਾ ਝੁਣਕਾਰੇ। ਇਸ ਪ੍ਰਕਾਰ ਇਹ ਵੀ ਬਾਜੇ ਅੰਦਰ ਪ੍ਰਗਟ ਹੋਇਆ ਏ, ਵਜਿਆ ਇਹ ਗੁਰਮਤਿ ਨੂੰ ਧਾਰਨ ਕਰਨੇ ਕਰਕੇ।
ਵੱਡ ਭਾਗੀ ਅਨਹਦ ਵਜਿਆ,
ਪੰਚੇ ਸ਼ਬਦ ਵਜੇ, ਪੰਚੇ ਜੋ ਚੇਤਨ ਪਰਮੇਸ਼ਰ ਹੈ ਮੁਖੀ ਸਾਰਿਆਂ ਦੇ ਅੰਦਰ, ਉਹ ਸ਼ਬਦ ਬ੍ਰਹਮ ਦਾ ਵਜੇ ਉਚਾਰਨ ਹੋਇਆ ਹੁੰਦਾ, ਹਰ ਵਕਤ ਅਭਿਆਸ ਹੁੰਦਾ ਰਹਿੰਦਾ, ਉਚਾਰਨ ਹੁੰਦਾ ਰਹਿੰਦਾ ਹੈ, ਜਿਨ੍ਹਾਂ ਨੇ ਬੁੱਧੀ ਦੇ ਅੰਦਰ ਗੁਰਮਤਿ ਨੂੰ ਧਾਰਿਆ ਹੈ।
ਵੱਡ ਭਾਗੀ ਅਨਹਦ ਵਜਿਆ,
ਉਹ ਪੰਚੇ ਸੰਤ ਹਨਗੇ, ਮੁਖੀ ਹਨ ਸਾਰੇ ਸੰਸਾਰ ਵਿੱਚ, ਜਿਨ੍ਹਾਂ ਦੇ ਸ਼ਬਦ ਬ੍ਰਹਮ ਦਾ ਵਜੇ ਪ੍ਰਗਟ ਹੋਣਾ ਹੁੰਦਾ, ਉਚਾਰਨ ਹੁੰਦਾ ਹੈ।
ਵੱਡ ਭਾਗੀ ਅਨਹਦ ਵਜਿਆ।
ਉਹ ਉਹਨਾਂ ਦੇ ਅੰਦਰੋਂ ਵਡਿਆਈ ਦੀ ਇੱਛਾ ਭੱਜ ਗਈ ਹੈ। ਅਨਹਦ ਹੱਦ ਤੋਂ ਰਹਿਤ ਇੱਕ ਰਸ ਹੈ ਪਰਮੇਸ਼ਰ ਹੈ, ਉਹਨਾਂ ਅੰਦਰ ਵੱਜਿਆ ਪ੍ਰਗਟ ਹੋਇਆ ਹੈ।
ਆਨੰਦ ਮੂਲ ਰਾਮ ਸਭ ਦੇਖਿਆ,
ਮੂਲ ਜੋ ਸਾਰੇ ਸੰਸਾਰ ਦਾ ਕਾਰਨ ਰੂਪ ਹੈ, ਉਹ ਅਨੰਦ ਸਰੂਪ ਪਰਮੇਸ਼ਰ ਰਾਮ ਰਮਿਆ ਹੋਇਆ ਸਾਰਿਆਂ ਥਾਂ 'ਚ ਵੇਖ ਲਿਆ।
ਗੁਰ ਸਬਦੀ ਗੋਬਿੰਦ ਗੱਜਿਆ।
ਜਦੋਂ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕੀਤੀ, ਗੋਬਿੰਦ ਦੇ ਸਰੂਪ ਦੀ ਗੱਜ ਪੈਣ ਲੱਗੀ, ਪ੍ਰਗਟ ਹੋ ਗਿਆ ਮਹਾਰਾਜ ਸਾਹਿਬ। ਐਸੀ ਗੱਜ ਪਈ ਜਿਵੇਂ ਬੱਦਲ ਦੇ ਪ੍ਰਗਟ ਹੋਣ ਨਾਲ ਗੱਜ ਪੈਂਦੀ ਹੈ।
ਇਸ ਪ੍ਰਕਾਰ ਮਹਾਰਾਜ ਸਾਹਿਬ ਪ੍ਰਤੱਖ ਹੋ ਗਏ।
ਆਦਿ ਜੁਗਾਦ ਵੇਸ ਹਰ ਏਕੋ।
ਆਦਿ ਜੋ ਸਾਰੇ ਜਗ ਦੇ ਆਦਿ ਵਿੱਚ ਮੁੱਢ ਵਿੱਚ ਹੈ, ਜੋ ਯੁੱਗਾਂ ਦੇ ਵਿੱਚ ਵੀ ਸਤਯੁਗ ਤ੍ਰੇਤਾ ਦੁਆਪਰ ਆਦਿਕਾਂ ਵਿੱਚ ਵੀ ਹੈ। ਆਦਿ ਜੁਗਾਦ ਸਦਾ ਸਦਾ ਜੋ ਇੱਕੇ ਵੇਸ ਵਿੱਚ ਰਹਿੰਦਾ ਹੈ, ਸੱਚੇ ਆਨੰਦ ਰੂਪ ਹੀ ਰੱਖਦਾ ਹੈ। ਹੋਰ ਬਾਕੀ ਦੇ ਭਾਵੇਂ ਕਿੰਨੇ ਆਕਾਰ ਕੁਦਰਤ ਨਾਲ ਧਾਰਦਾ ਹੈ, ਪਰ ਸਰੂਪ ਜੁਗ ਜੁਗ ਏਕੋ ਵੇਸ ਹੀ ਰਹਿੰਦਾ ਹੈ।
ਮਤ ਗੁਰਮਤਿ ਹਰ ਪ੍ਰਭ ਭਜਿਆ।
ਇਸ ਪ੍ਰਕਾਰ ਗੁਰਾਂ ਦੀ ਮਤ ਸਿੱਖਿਆ ਦੁਆਰਾ ਮਤੀ ਬੁੱਧੀ ਦੇ ਅੰਦਰ ਉਹ ਹਰੀ ਪ੍ਰਭੂ ਦਾ ਭਜਨ ਕੀਤਾ
ਹਰ ਦੇਵ ਦਾਨ ਦਇਆਲ ਪ੍ਰਭ।
ਅਤੇ ਬੇਨਤੀਆਂ ਕੀਤੀਆਂ, ਹੇ ਦਇਆ ਦੇ ਘਰ, ਹੇ ਪ੍ਰਭੂ ਰੱਖਿਆ ਕਰਨ ਵਾਲੇ, ਆਪ ਆਪਦੇ ਨਾਮ ਦਾ ਦਾਨ ਸਾਨੂੰ ਦਿਓ, ਦਾਨ ਗਿਆਨ ਰੂਪੀ ਦਾਨ ਦਿਓ, ਦਾਨ ਜਾਣਨਾ ਆਪਦੇ ਸਰੂਪ ਦਾ ਦਿਓ।
ਜਨ ਰੱਖ ਜਨ ਰਾਖੋ ਹਰ ਪ੍ਰਭ ਲੱਜਿਆ।
ਹੇ ਮਹਾਰਾਜ, ਆਪਦੇ ਜਨਾਂ ਦੀ ਹੇ ਹਰੀ ਪ੍ਰਭੂ ਅਕਾਲ ਪੁਰਖ, ਆਪ ਲੱਜਿਆ ਰੱਖਣਾ ਕਰੋ, ਸਾਡੀ ਲਾਜ ਤੁਹਾਨੂੰ ਹੀ ਹੈ ਸੱਚੇ ਪਾਤਸ਼ਾਹ ਜੀ। ਪ੍ਰਭੂ ਜੀ ਤੋਂ ਕਾ ਲਾਜ ਹਮਾਰੀ।
ਸਭ ਧੰਨ ਕਹੋ ਗੁਰ ਸਤਿਗੁਰੂ ਗੁਰ ਸਤਿਗੁਰੂ।
ਸਾਰੇ ਭਾਈ ਸਾਰੇ ਕਹੋ ਮਨ ਕਰਕੇ ਧੰਨ ਸ੍ਰੀ Guru_Nanak_Dev ਸੱਚੇ ਪਾਤਸ਼ਾਹ, ਧੰਨ ਸਤਿਗੁਰੂ ਚੇਤਨ ਸਰੂਪ ਸਤਿਗੁਰੂ ਅੰਗਦ ਸਾਹਿਬ ਜੀ, ਧੰਨ ਸਤਿਗੁਰੂ ਅਮਰਦਾਸ ਮਹਾਰਾਜ ਜੀ,
ਜਿਤ ਮਿਲ ਹਰ ਪੜਦਾ ਕੱਜਿਆ।
ਜਿਨ੍ਹਾਂ ਨਾਲ ਮਿਲ ਕੇ ਹਰੀ ਦੇ ਨਾਲ ਮਿਲ ਗਏ। ਇਹ ਜਿਹੜਾ ਬੇਪਰਦ ਕਰਨ ਵਾਲੇ ਸੀ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਦੀ ਨਿਵਰਤੀ ਕਰਤੀ। ਮਹਾਰਾਜ ਲੋਕ ਪਰਲੋਕ ਚ ਸਿੱਖਾਂ ਦੇ ਪਰਦਿਆਂ ਨੂੰ ਢਕਿਆ ਹੈ, ਪਰਦਾ ਕੱਜਣਾ ਕੀਤਾ, ਰੱਖਿਆ ਕੀਤੀ ਸੱਚੇ ਪਾਤਸ਼ਾਹ ਨੇ। ਇਹੋ ਜਿਹੇ ਸਤਿਗੁਰੂ ਹਨ ਸਭ।
ਸਭ ਧੰਨ ਕਹੋ ਗੁਰ ਸਤਿਗੁਰੂ ਗੁਰ ਸਤਿਗੁਰੂ।
ਸਾਰੇ ਭਾਈ ਧੰਨਤਾ ਦੇ ਯੋਗ ਕਹੋ ਗੁਰੂ ਪੂਜਨੀਕ ਜੋ ਸਤਿਗੁਰੂ ਸੱਚੇ ਪਾਤਸ਼ਾਹ ਹਨ। ਫੇਰ ਗੁਰੂ ਵੱਡੇ ਹਨ, ਸਤਿ ਸ੍ਰੀ ਅਕਾਲ ਆਦਿ ਰੂਪ ਹੈ, ਅਗਿਆਨ ਦਾ ਨਾਸ਼ ਕਰਨ ਵਾਲੇ ਹੈ, ਰੂਹ ਚੇਤਨ ਦਾ ਪ੍ਰਕਾਸ਼ ਕਰਨ ਵਾਲੇ ਹਨ।
ਜਿਤ ਮਿਲ ਹਰ ਪੜਦਾ ਕੱਜਿਆ।
ਜਿਨ੍ਹਾਂ ਨਾਲ ਮਿਲ ਕਰਕੇ ਹਰੀ ਅਕਾਲ ਪੁਰਖ ਨੇ ਮਿਲੇ ਹੋਏ ਜਾਣ ਕੇ ਸਾਡੇ ਪਰਦਿਆਂ ਨੂੰ ਢਕਣਾ ਕੀਤਾ ਹੈ। ਸਾਡੇ 'ਚ ਗੁਣ ਤਾਂ ਕੋਈ ਨਹੀਂ ਸੀ, ਮਹਾਰਾਜ ਸਾਹਿਬ ਸਾਡੇ ਆਪ ਪਰਦੇ ਢੱਕ ਲਏ ਹੈ, ਔਗਣਾਂ ਨੂੰ ਚੇਤੇ ਨਹੀਂ ਕੀਤਾ, ਗੁਣਾਂ ਦਾ ਪ੍ਰਕਾਸ਼ ਕਰਤਾ ਹਿਰਦੇ 'ਚ।